ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਤਰਫ ਜਿੱਥੇ ਅਸੀਂ ਅੱਜ ਕੱਲ੍ਹ ਦੀ ਜਨਰੇਸ਼ਨ ਦੇਖਦੇ ਹਾਂ, ਅੱਜ ਕੱਲ੍ਹ ਦੇ ਬੱਚੇ ਦੇਖਦੇ ਹਾਂ ਜਿਹੜੇ ਸਿਰਫ ਮੋਬਾਈਲ ਯੂਜ਼ ਕਰਦੇ ਨੇ, ਗੇਮਿੰਗਸ ਖੇਡਦੇ ਨੇ, ਦੂਸਰੀ ਤਰਫ ਅਗਰ ਅਸੀਂ ਬਹਾਦਰੀ ਦੇਖਣੀ ਹੈ ਤੇ ਅਸੀਂ ਨਿਹੰਗ ਸਿੰਘਾਂ ਨੂੰ ਦੇਖਾਂਗੇ, ਅਸੀਂ ਗੁਰੂ ਦੇ ਸਿੰਘ ਜਿਹੜੇ ਨੇ ਅਸੀਂ ਉਹਨਾਂ ਨੂੰ ਦੇਖਾਂਗੇ ਤੇ ਉਹਨਾਂ ਦੀ ਜਿਹੜੀ ਝਲਕ ਹੈ ਉਹਨਾਂ ਦੇ ਬੱਚਿਆਂ ਦੇ ਅੰਦਰ ਵੀ ਨਜ਼ਰ ਆਉਂਦੀ ਹੈ। ਅੱਜ ਇੱਕ ਐਸਾ ਬਹਾਦਰ ਨਿਹੰਗ ਸਿੰਘ ਹੈ ਜਿਹਦੀ ਵੀਡੀਓ ਤੁਸੀਂ ਦੇਖੋਗੇ ਤੇ ਬਹੁਤ ਜ਼ਿਆਦਾ ਲੁਤਫ ਅੰਦੋਜ਼ ਹੋਵੋਗੇ, ਬਹੁਤ ਜ਼ਿਆਦਾ ਹੈਰਾਨ ਹੋਵੋਗੇ ਕਿ ਇੰਨਾ ਬਹਾਦਰ ਇੱਕ ਛੋਟੀ ਜਿਹੀ ਉਮਰ ਦੇ ਅੰਦਰ ਹੀ। ਕੀ ਮੁਕੰਮਲ ਡਿਟੇਲ ਹੈ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧ ਰਹੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਆਰਡਰ ਨਹੀਂ ਹੈਗਾ, ਜਿੱਦਾਂ ਆਰਡਰ ਆਊਗਾ ਉਦਾਂ ਲੈ ਜਾਓ।
ਰੋਕ ਨਹੀਂ ਸਕਦੇ, ਉੱਥੇ ਨਾਮ ਗੱਲ ਹੋਈ ਆ, ਉੱਥੇ ਜਾ ਕੇ ਗੱਲ ਕਰ ਲਓ। ਉਹ ਉੱਥੇ ਉਹ ਦੂਜੇ ਗੇਟ ਤੇ।
ਐਂਟਰ ਹੋਇਆ ਇਹ ਤੇ ਜਿਹੜਾ ਇਹ ਦੇਖ ਸਕਦੇ ਇਹਨਾਂ ਨੂੰ ਪੁਲਿਸ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਰੁਕਿਆ ਨਹੀਂ। ਦੇਖੋ ਸਾਹਮਣੇ ਘੋੜੇ ਨੂੰ ਭਜਾਉਂਦਾ ਹੋਇਆ ਅੰਦਰ ਇਹ ਸਿੰਘ ਜਿਹੜਾ ਆ ਚਲਾ ਜਾਂਦਾ। ਤਾਂ ਇਸ ਵੇਲੇ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਆ ਤੇ ਅੱਜ ਵਿਦਿਆਰਥੀਆਂ ਦੇ ਵੱਲੋਂ ਸੱਦਾ ਦਿੱਤਾ ਗਿਆ ਸੀਗਾ, ਸੈਨੇਟ ਭੰਗ ਕਰਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਤਾਂ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਯੂਨੀਵਰਸਿਟੀ ਵਿੱਚ ਪਹੁੰਚੇ ਤਾਂ ਇੱਕ ਨਿਹੰਗ ਸਿੰਘ ਵੀ ਜਿਹੜੇ ਆ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਨੇ। 1.25 ਲੱਖ ਸਿੰਘ ਜਿਹੜੇ ਆ ਇਕੱਲੇ ਘੋੜਾ ਲੈ ਕੇ ਇਹ ਵੀਰ ਜਿਹੜਾ ਇੱਥੇ ਪਹੁੰਚ ਗਏ ਆ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਇਕੱਲੇ 1.25 ਲੱਖ ਫੌਜ ਆ ਗਈ ਜੀ?
ਹਾਂ, 1.25 ਲੱਖ ਬਾਬਾ ਜੀ।
ਜੀ, ਕਿੱਧਰੋਂ ਕਿਹੜੇ ਰੂਟ ਤੋਂ ਆਏ? ਕਿਉਂਕਿ ਚਾਰੇ ਪਾਸੇ ਜਿਹੜੇ ਆ ਬਾਰਡਰ ਸੀਲ ਸੀਗੇ, ਬੰਦ ਸੀ, ਰੋਕਿਆ ਜਾ ਰਿਹਾ ਸੀ।
ਅਸੀਂ ਟਪਾ ਲਿਆਏ ਆ ਬਾਬਾ ਜੀ।
ਅੱਛਾ ਜੀ।
ਅਸੀਂ ਪਿੱਛੋਂ ਟਪਾ ਕੇ ਲਿਆਏ ਆ।
ਕਿੱਧਰੋਂ ਟਪਾ ਕੇ ਲੈ ਕੇ ਆਏ ਜੀ?
ਇਹ ਹਿਮਾਲੀ ਤੋਂ ਹੀ ਟਪਾ ਕੇ ਲਿਆਏ ਆ ਬਾਬਾ ਜੀ।
ਅੱਛਾ ਜੀ।
ਇਹ ਅਸੀਂ ਇੱਧਰ ਹੀ ਆਣਾ ਸੀ, ਹਿਮਾਲ ਜਾਣ ਨਹੀਂ ਦਿੰਦੇ ਸੀ ਉੱਧਰ।
ਅੱਛਾ, ਤੁਸੀਂ ਕਿਸ ਪਰਪਸ ਲਈ ਕੀ ਸੋਚ ਕੇ ਆਏ ਇੱਧਰ?
ਹਾਂਜੀ।
ਕੀ ਸੋਚ ਕੇ ਆਏ ਤੁਸੀਂ ਇੱਧਰ?
ਯੂਨੀਵਰਸਿਟੀ ਨਾਮ ਕੀ, ਅਸੀਂ ਇੱਧਰ ਹੀ ਆਏ ਆ ਬਾਬਿਆਂ ਕੋਲ ਹੀ।
ਬਾਬਿਆਂ ਨੇ ਤਾਂ ਤੁਹਾਡੇ ਜਿਹੜੇ ਉੱਥੇ ਬਾਬੇ ਨੇ, ਤੁਹਾਡੇ ਜਿਹੜੇ ਜਥੇਦਾਰ ਨੇ, ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਹੋਇਆ ਸੀ ਕਿ ਚੰਡੀਗੜ੍ਹ ਜਾਣਾ?
ਚੰਡੀਗੜ੍ਹ ਹਿਮਾਲਿਆ ਉੱਥੇ ਜਾਣਾ, ਯੂਨੀਵਰਸਿਟੀ ਆ ਜਿਓ ਘੋੜੇ ਲੈ ਕੇ। ਉੱਥੇ ਬੰਨ ਨਾਮ ਕੀ ਉਹਨਾਂ ਉਹ ਵੀ ਕਹਿ ਦੇਣ ਬੰਨ ਦੋ, ਉੱਥੇ ਬੰਨ ਵੀ ਸਕਦੇ ਆ ਅਸੀਂ।
ਨਹੀਂ, ਤੁਹਾਡੇ ਫਿਰ ਨਾਲ ਦੇ ਜਿਹੜੇ ਸਿੰਘ ਨੇ, ਬਾਕੀ ਫੌਜ ਉਹ ਕਿੱਥੇ ਹੈ?
ਉਹ ਬਾਕੀ ਫੌਜ ਉੱਥੇ ਹੀ ਹੈ ਬਾਬਾ ਜੀ, ਮੈਂ ਇਕੱਲਾ ਆਇਆ ਵਾਂ।
ਤੁਹਾਨੂੰ ਡਰ ਨਹੀਂ ਲੱਗਿਆ ਇਕੱਲੇ ਆਂਦੇ ਨੂੰ ਤਾਂ ਪੁਲਿਸ ਚੱਕ ਰਹੀ ਹੈ?
ਡਰ ਲੱਗਦਾ ਹੀ ਹੈ ਸਾਨੂੰ।
ਹਾਂਜੀ।
ਨਿਹੰਗਾਂ ਨੂੰ ਡਰ ਨਹੀਂ ਸਕਦੇ।
ਨਹੀਂ, ਇਕੱਲੇ ਆ ਗਏ ਇੱਥੇ, ਪੁਲਿਸ ਤਾਂ ਜਿਹੜੇ ਬਾਹਰੋਂ ਬੰਦੇ ਆ ਰਹੇ ਨੇ ਡਿਟੇਨ ਕਰ ਰਹੀ ਹੈ।
ਆਏ ਕੋ ਪਿੱਛੇ ਆ ਇੱਥੋਂ ਕਿਰਪਾਨਾਂ ਦੀ ਹਾਲ, ਸੱਟਾਂ ਹੀ ਵੱਜੀਆਂ ਨੇ ਇੱਧਰ।
ਅੱਛਾ, ਪੁਲਿਸ ਦੀਆਂ ਡਾਂਗਾਂ ਪਈਆਂ ਤੁਹਾਡੇ?
ਹਾਂ, ਡਾਂਗਾਂ ਪਈਆਂ ਨੇ। ਅਸੀਂ ਕਿਰਪਾਨ ਮਾਰੀ ਸਿੱਧੀ ਨਾ ਪੁਲਿਸ ਵਾਲੇ ਦੀ ਧੌਣ ਤੇ ਵੱਜੀ ਇੱਥੇ ਪਿੱਛੇ।
ਤੇ ਤੁਸੀਂ ਇੱਥੇ ਫਿਰ ਟੱਪ ਕੇ ਆ ਗਏ ਇੱਧਰ?
ਹਾਂ, ਟੱਪ ਕੇ ਆ ਗਿਆ ਮੈਂ।
ਤੁਹਾਨੂੰ ਯੂਨੀਵਰਸਿਟੀ ਦਾ ਰਸਤਾ ਪਤਾ ਸੀ?
ਹਾਂ, ਸਾਰਾ ਕੁਝ ਪਤਾ ਬਾਬਾ ਜੀ, ਸਾਰਾ ਕੁਝ।
ਤੇ ਹੁਣ ਇੱਥੇ ਆ ਕੇ ਅੱਗੇ ਕਿੱਥੇ ਜਾਓਗੇ?
ਅਸੀਂ ਨਾਮ ਤਾਂ ਮੋਰਚੇ ਹੀ ਜਾਣਾ ਹੈ, ਅਜੇ ਧਰਨਾ ਲੱਗਾ ਹੈ।
ਨਾਮ ਕੀ ਤੁਹਾਡਾ?
ਸੁਖਮਨ।
ਅੱਛਾ, ਮਤਲਬ ਤੁਹਾਡੇ ਜਥੇਦਾਰਾਂ ਨੇ ਤੁਹਾਨੂੰ ਹੁਕਮ ਕੀਤਾ ਸੀਗਾ, ਤੁਸੀਂ ਬਿਨਾਂ ਪਰਵਾਹ ਇਕੱਲੇ ਆ ਗਏ?
ਹਾਂਜੀ, ਇਕੱਲੇ ਅਸੀਂ 1.25 ਲੱਖ।
ਜੀ, ਕੀ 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 ਨਾਲ ਲੈ ਕੇ ਆਏ ਹੋ?
ਅਸੀਂ ਨਾਲ ਕੁਛ ਨਹੀਂ ਲਿਆਏ, ਘੋੜਾ ਹੀ ਲਿਆਏ ਆ ਬਸ।
ਅੱਛਾ ਜੀ, ਇਹ ਘੋੜਾ ਤੁਹਾਡਾ ਆਪਣਾ ਹੈ?
ਹਾਂਜੀ, ਆਪਣਾ ਹੀ ਹੈ।
ਕੀ ਨਾਮ ਰੱਖਿਆ ਇਹਦਾ?
ਇਹਦਾ ਬਾਜ।
ਅੱਛਾ, ਤੁਹਾਡੇ ਇਸ਼ਾਰੇ ਤੇ ਚੱਲਦਾ ਇਹ?
ਹਾਂ, ਇਸ਼ਾਰੇ ਚੱਲਦਾ ਹੈ।
ਤੁਸੀਂ ਤੇ ਘੋੜਾ ਦੋਵੇਂ ਜਣੇ ਆ ਗਏ?
ਹਾਂ, ਹਾਂਜੀ।
ਤੇ ਰਸਤੇ 'ਚ ਦਿੱਕਤ ਨਹੀਂ ਆਈ? ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਸੀ, ਜਾਮ ਲੱਗੇ ਹੋਏ ਸੀ।
ਅਸੀਂ ਟਪਾ ਲਿਆਏ ਆ, ਗੱਡੀਆਂ ਦੇ ਸ਼ੀਸ਼ੇ ਭੰਨ ਲਿਆਏ ਆ, ਰਾਹ ਦੇ ਗੱਡੀਆਂ ਦੇ ਵਿੱਚੋਂ ਹੀ ਲੰਘਾਤਾ।
ਖਾਲਸੇ ਦਾ ਸਾਰੇ ਪਾਸੇ ਰਾਜ ਹੈ ਜੀ।
ਹਾਂ, ਸਾਰੇ ਪਾਸੇ ਰਾਜ ਏ।
ਤੁਸੀਂ ਕੀ ਕਰਦੇ ਹੁੰਦੇ ਜਥੇ ਦੇ ਵਿੱਚ, ਤੁਸੀਂ ਕੀ ਕਰਦੇ ਹੁੰਦੇ?
ਅਸੀਂ ਬਾਬਿਆਂ ਨਾਲ ਹੀ ਹੁੰਦੇ। ਨਾਮ ਕਿ ਇੱਕ ਭੁਜੰਗੀ ਇੱਕ ਮੁੰਡਾ ਉੱਥੇ ਰਹਿੰਦਾ, ਉਹ ਘੋੜਿਆਂ ਦੀ ਸੇਵਾ ਕਰਦਾ। ਮੈਂ ਬਾਬਿਆਂ ਨਾਲ ਹੀ ਰਹਿੰਦਾ ਗੰਨਾ ਲੈ ਕੇ।
ਨਹੀਂ, ਹੁਣ ਬਾਬੇ ਚਿੰਤਾ ਨਹੀਂ ਕਰਨਗੇ ਸਾਡਾ ਭੁਜੰਗੀ ਸਿੰਘ ਕਿੱਧਰ ਗਿਆ?
ਬਾਬਾ ਜੀ ਨੂੰ ਮੈਂ ਕਹਿ ਕੇ ਆਇਆ, ਬਾਬਾ ਜੀ ਕਹਿੰਦੇ ਨੇ ਉੱਥੇ ਆ ਜਾਓ, ਉੱਥੇ ਚੰਡੀਗੜ੍ਹ ਇਹ ਉੱਥੇ ਯੂਨੀਵਰਸਿਟੀ।
ਨਹੀਂ, ਤੁਹਾਨੂੰ ਇੱਥੇ ਰੋਕਿਆ ਨਹੀਂ ਹੈਗਾ ਮੂਹਰੇ ਮਤਲਬ?
ਉਹ ਮੇਰਾ ਕੁਛ ਹੀ ਬਣ ਸਕਦਾ। ਮੇਰੇ ਬਾਬਿਆਂ ਨੇ ਵੀ ਕਹੇ ਨਾਮ ਕਿ ਉੱਥੇ ਕੋਈ ਪੁਲਿਸ ਵਾਲੇ ਨਾ ਜਾਣ ਦਿੱਤੇ, ਉਹਨਾਂ ਨੇ ਠੋਕ ਦੀ ਕੰਡਾ, ਮੈਂ ਨਾ ਜੇਲ੍ਹ ਤੁਰ ਜੀ, ਮੈਂ ਪੈ ਕਰ ਦਾਂਗੇ।
ਅੱਛਾ, ਜੇਲ੍ਹ ਤੋਂ ਡਰ ਨਹੀਂ ਲੱਗਦਾ ਤੁਹਾਨੂੰ?
ਨਾ, ਡਰ ਨਹੀਂ ਲੱਗਦਾ। ਅਸੀਂ ਬਾਬਾ ਜੀ ਅੰਮ੍ਰਿਤਸਰ ਨਾਲ ਵੀ ਬੜੇ ਵੱਡੇ ਨੇ, ਅਸੀਂ ਉਲਟਾ ਬੋਲਦੇ ਸੀ, ਮਾਂ ਭੈਣ ਤੇ ਜਾਂਦੇ ਸੀ।
ਮੇਰੀ ਗੱਲ ਸੁਣ ਸਿੰਘ ਸਾਹਿਬ, ਸਿੰਘ ਸਾਹਿਬ ਅੰਦਰ ਐਂਟਰੀ ਬੰਦ ਹੋ ਗਈ, ਪ੍ਰੋਗਰਾਮ ਖਤਮ ਹੋ ਗਿਆ ਅੰਦਰ।
ਅਸੀਂ ਆ ਜਾਂਗੇ ਮੁੜ ਕੇ ਬਾਬਾ ਜੀ।
ਜੀ, ਤੇ ਹੁਣ ਤੁਹਾਡੇ ਬਾਬਿਆਂ ਨੇ ਤੁਹਾਨੂੰ ਕੋਈ ਫੋਨ ਫਾਨ ਕਰੂਗੇ ਜਾਂ ਕਿਵੇਂ?
ਮੇਰਾ ਫੋਨ ਬੰਦ ਹੋ ਗਿਆ।
ਅੱਛਾ, ਤੇ ਫੋਨ ਚਾਰਜ ਕਰਕੇ ਬਾਬੇ ਤੁਹਾਨੂੰ ਪਤਾ ਕਰਨਗੇ ਤੁਸੀਂ ਕਿੱਥੇ ਆ।
ਹਾਂ, ਮੈਂ ਆਪੇ ਹੀ ਤੁਰ ਜਾਂਗਾ ਉੱਥੇ ਹੀ।
ਅੱਛਾ, ਵਾਪਸ ਇੱਥੋਂ ਆਵੇ ਚੱਲ ਜੂਗੇ?
ਹਾਂ, ਵਾਪਸ।
ਜੇ ਇਹਨਾਂ ਨੇ ਤੁਹਾਨੂੰ ਚੰਡੀਗੜ੍ਹ 'ਚ ਡੱਕ ਲਿਆ ਫਿਰ?
ਚੰਡੀਗੜ੍ਹ ਹਿੰਮਤ ਨਹੀਂ ਹੈ ਡੱਕਣ ਵਾਲੀ।
ਠੀਕ। ਤਾਂ ਇਹ ਜਿਹੜਾ ਆ ਭੁਜੰਗੀ ਸਿੰਘ ਆ ਜਿਹੜਾ ਆ।
ਹਾਂਜੀ ਬਾਬਾ ਜੀ, ਰੋਕ ਨਹੀਂ ਸਕਦੇ। ਉੱਥੇ ਨਾਮ ਗੱਲ ਹੋਈ ਆ, ਉੱਥੇ ਜਾ ਕੇ ਗੱਲ ਕਰ ਲਓ। ਉਹ ਉੱਥੇ ਉਹ ਦੂਜੇ ਗੇਟ ਤੇ ਉਹਨਾਂ ਨੇ ਫੋਨ ਵੀ ਕੀਤਾ ਇੱਥੇ ਦੋ ਦੋ ਸੇ ਨੰਬਰ ਤੇ।
2 ਨੰਬਰ ਗੇਟ ਤੇ।
ਹਾਂ, ਮੇਰੀ ਗੱਲ ਸੁਣੋ, ਰਿਕੁਐਸਟ ਹੈ, ਅੰਦਰ ਪ੍ਰੋਗਰਾਮ ਖਤਮ ਹੋ ਗਿਆ ਸਾਰਾ, ਤੁਸੀਂ
ਹਾਂ, ਪ੍ਰੋਗਰਾਮ ਖਤਮ ਹੁੰਦਾ ਬਾਬਾ ਜੀ, ਉੱਥੇ ਬੈਠੇ ਨਹੀਂ ਕਦੇ ਉੱਥੇ ਮੁੰਡੇ, ਉੱਥੇ ਹੋ ਕੇ ਮੈਂ ਆ ਜਾਣਾ।
ਨਹੀਂ ਵੀਰੇ, ਉਧਰ ਹਜੇ ਆਰਡਰ ਨਹੀਂ ਹੈਗਾ, ਜਿੱਦਾਂ ਆਰਡਰ ਆਊਗਾ ਉਦਾਂ ਲੈ ਜਾਓ।
ਅਰੇ ਮਨਾ ਕਰਿਆ ਉਹਨਾਂ ਨੇ।
ਗੱਲ ਨਹੀਂ ਹੈਗੀ, ਮੈਂ ਜਾ ਸਕਣਾ ਬਾਬਾ ਜੀ।
ਅੱਗੇ ਦੋ ਘੋੜੇ ਵਾਪਸ ਕਰਤੇ ਬੇਟਾ, ਅੱਗੇ ਦੋ ਘੋੜੇ ਆਏ ਵਾਪਸ ਕਰਤੇ ਸੀ, ਦੋ ਘੋੜੇ ਉਹਨੇ ਗਏ ਵਾਪਸ।
ਸਾਰੇ ਕੋੜੇ ਘੋੜੇ ਦੇ ਆਰਡਰ ਨਹੀਂ ਹੈਗਾ, ਪੈਦਲ ਪੈਦਲ ਜਾ ਸਕਦੇ ਤੁਸੀਂ, ਤੁਹਾਨੂੰ ਮਨਾ ਨਹੀਂ ਕਰਦੇ, ਪੈਦਲ ਤੁਸੀਂ ਜਾ ਸਕਦੇ, ਘੋੜਾ ਇੱਥੇ ਬੰਦ ਆ।
ਉਹ ਕਹਿਣਾ ਮੰਨ ਗਏ, ਬੜਾ ਅੱਛੇ ਉਹ ਨਿਹੰਗ ਸਿੰਘ ਬੜੇ ਅੱਛੇ ਦੇ ਯਾਰ।
ਬਾਬਾ ਜੀ, ਤੁਸੀਂ ਕਰ ਨਹੀਂ ਸਕਦੇ ਸਾਨੂੰ ਰੋਕ।
ਅਰੇ ਦੋ ਪਹਿਲਾਂ ਆਏ ਤੇ
ਬਾਬਾ ਜੀ, ਰੋਕ ਨਹੀਂ ਸਕਦੇ ਤੁਸੀਂ ਸਾਨੂੰ।
ਬਾਬੇ ਪਹਿਲਾਂ ਦੋ ਚਲ ਗਏ, ਬੰਦ ਹੋ ਗਿਆ ਪ੍ਰੋਗਰਾਮ, ਚਲੇ ਗਏ ਤੇ ਉਹ ਉੱਥੇ
ਬੰਦ ਹੋ ਗਿਆ, ਬੰਦ ਹੋ ਗਿਆ, ਅਸੀਂ ਜਾ ਵੀ ਸਕਦੇ ਹਾਂ ਬਾਬਾ ਜੀ।
ਉਹ ਅਸੀਂ ਖਾਲਸਾ ਫੌਜ
ਪਰ
ਉਹ ਮਨਾ ਕਰਿਆ ਨਾ ਉੱਥੇ
ਮਨਾ ਕਰ ਰਹੇ ਸਿਕਿਉਰਿਟੀ ਸੈੱਟ ਤੇ ਕਾਲ ਕਰ
ਮਨਾ ਕੋਈ ਨਹੀਂ ਕਰਦਾ ਬਾਬਾ ਜੀ, ਮਨਾ ਕੋਈ ਨਹੀਂ ਕਰਦਾ।
ਤਾਂ ਇਹ ਜਿਹੜਾ ਆ
ਉੱਥੇ ਜਾ ਕੇ ਗਾਲਾਂ ਕੱਢਦੇ, ਹੁਣ ਤੁਸੀਂ ਰੋਕੋਗੇ?
ਨਹੀਂ, ਤੁਸੀਂ ਉਹ ਜਿਹੜੇ ਧਰਨਾ ਦੇ ਕੇ ਬੈਠੇ, ਤੁਸੀਂ ਉਹਨਾਂ ਕੋਲ ਜਾ ਕੇ ਫਿਰ ਵਾਪਸ ਚਲੇ ਜਾਣਾ?
ਮੇਰਾ ਮੈਂ ਵਾਪਸ ਤੋਂ ਮੈਂ ਉਧਰ ਮੋਰਚਾ ਵੇਖ ਕੇ ਮੈਂ ਵਾਪਿਸ ਆ ਜਾਣਾ। ਮੈਂ ਉੱਥੇ
ਇਹ ਬਾਈ ਕਹਿੰਦੇ ਮੋਰਚਾ ਦੇਖੇ, ਕਹਿੰਦੇ ਵਾਪਸ ਆ ਜਾਣਾ।
ਮੈਸੇਜ ਕਲੀਅਰ ਕਰ ਲਏ, ਫਿਰ
ਬਾਪ ਤੇ ਆਣਾ, ਪਰ ਉੱਤੋਂ ਆਰਡਰ ਨਾ ਵੀ
ਆਰਡਰ ਆ ਜਾਂਦੇ, ਕਲੀਅਰ ਕਰ ਲਈ ਅਸੀਂ।
ਬਾਈ ਤੁਸੀਂ ਮਤਲਬ ਉਮਰ ਕਿੰਨੀ ਤੁਹਾਡੀ?
ਮੇਰੀ ਹੀ ਉਮਰ ਦਾ ਨਹੀਂ ਪਤਾ।
ਕਦੋਂ ਦੇ ਹੋ ਦਲ ਪੰਥ ਦੇ ਵਿੱਚ?
ਮੈਨੂੰ ਛੋਟਾ ਹੁੰਦਾ ਆਇਆ ਸੀ ਮੈਂ, ਮੇਰੇ ਘਰ ਵਾਲੇ ਬਾਹਰ ਨੇ ਕੈਨੇਡਾ, ਮੈਂ ਪੜ੍ਹਿਆ ਕੋਈ ਨਹੀਂ।
ਅੱਛਾ, ਤੇ ਇੱਥੇ ਹੁਣ ਤੁਸੀਂ ਚਲੋ ਤੁਸੀਂ ਤੁਹਾਨੂੰ ਲੱਗਦਾ ਨਹੀਂ ਇਹਨਾਂ ਨਾਲ ਮੈਨੇਜ ਕਰਨਾ ਚਾਹੀਦਾ, ਜਾਂ ਇਹ ਕਹਿ ਰਹੇ ਕਹਿੰਦੇ ਆਰਡਰ, ਇਹ ਕਹਿੰਦੇ ਆਰਡਰ ਨਹੀਂ ਹੈਗੇ ਤੁਹਾਨੂੰ ਭੇਜਣ ਦੇ
ਕਰਨਾ ਚਾਹੀਦਾ। ਦੋ ਬੰਦੇ ਮੰਨ ਗਏ ਬੜੇ, ਉਹ ਨਿਹੰਗ ਦੋ, ਉਹ ਵਧੀਆ ਦੋ ਮੰਨ ਗਏ, ਉਹ ਚੱਲ ਗਏ ਇੱਥੋਂ ਚੱਲ ਗਏ।
ਪਹਿਲੇ ਹੀ ਵਾਪਸ ਮੁੜ ਕੇ ਚਲੇ ਗਏ ਜਿਹੜੇ ਹੋਰ ਬੰਦੇ ਆਏ ਸੀਗੇ।
ਬਾਬਾ ਜੀ, ਉਹ ਹੋਰ ਨੇ, ਸਾਡੇ ਦਲ ਦੇ ਕੋਈ ਨਹੀਂ, ਅਸੀਂ ਦੂਜੇ ਦਲ ਦੇ ਆ।
ਉਹ ਕਿਹੜੇ ਦਲ ਦੇ ਜਿਹੜੇ ਗਏ ਆ ਉਹ?
ਮੈਨੂੰ ਕੀ ਪਤਾ ਕਿਹੜੇ ਦਲ ਦੇ ਨੇ।
ਖਾਲਸਾ ਫੌਜਾਂ ਸਾਡੀਆਂ।
ਜੀ।
ਹੋਰ ਯਾਰ ਬੰਦਾ
ਭਾਜੀ
ਉਹ ਵੀ ਮੰਨ ਗਏ ਸੀਗੇ, ਤੁਸੀਂ ਵੀ ਮਾੜਾ ਸਾਈਡ
ਸਿੱਖਾਂ ਨੂੰ ਬਲੌਕ ਕਰਦਾ ਮੁੰਡਾ।
ਤੁਸੀਂ ਮੰਨ ਜਾਓ ਯਾਰ,
ਤੇ ਕਾਲ ਕਲੀਅਰ ਕਰ ਲਈਏ ਫਿਰ, ਪਰ ਹਜੇ ਘੋੜਿਆਂ ਦੀ ਇਜਾਜ਼ਤ ਨਹੀਂ ਹੈਗੀ ਅੰਦਰ ਜਾਣ ਦੀ।
ਮੰਨਣ ਵਾਲੇ ਕੋਈ ਵੇਖ ਅਸੀਂ ਅੰਦਰ ਘੋੜਾ ਲੈ ਕੇ ਅਸੀਂ ਵਾਪਿਸ ਆ ਜਾਣਾ, ਤੁਹਾਡੇ ਸਾਹਮਣੇ ਆਵਾਂ, ਤੁਸੀਂ ਨਾਲ ਚੱਲੋ ਬਸ।
ਨਹੀਂ ਸਾਨੂੰ ਵੀ ਆਰਡਰ ਹੁਣ ਕੀ ਕਰੀਏ ਯਾਰ।
ਆਰਡਰ ਨਾ ਵੀ ਬਸ।
ਤਾਂ
ਦੇਖ ਦੇਖ ਵਿੱਚ
ਇਹ ਜਿਹੜਾ ਦੇਖ ਸਕਦੇ ਹੋ ਇੱਕ ਭੁਝੰਗੀ ਸਿੰਘ ਜਿਹੜਾ ਕਿ ਯੂਨੀਵਰਸਿਟੀ ਵਿੱਚ ਪਹਿਲਾ ਘੋੜਾ ਲੈ ਕੇ ਐਂਟਰ ਹੋਇਆ ਇਹ, ਤੇ ਜਿਹੜਾ ਇਹ ਦੇਖ ਸਕਦੇ ਇਹਨਾਂ ਨੂੰ ਪੁਲਿਸ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਰੁਕਿਆ ਨਹੀਂ। ਦੇਖੋ ਸਾਹਮਣੇ ਘੋੜੇ ਨੂੰ ਭਜਾਉਂਦਾ ਹੋਇਆ ਅੰਦਰ ਇਹ ਸਿੰਘ ਜਿਹੜਾ ਆ ਚਲਾ ਜਾਂਦਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਇਕੱਲੇ 1.25 ਲੱਖ ਫੌਜ ਆ ਗਈ ਜੀ?
ਹਾਂ, 1.25 ਲੱਖ ਬਾਬਾ ਜੀ।
ਜੀ, ਕਿੱਧਰੋਂ ਕਿਹੜੇ ਰੂਟ ਤੋਂ ਆਏ? ਕਿਉਂਕਿ ਚਾਰੇ ਪਾਸੇ ਜਿਹੜੇ ਆ ਬਾਰਡਰ ਸੀਲ ਸੀਗੇ, ਬੰਦ ਸੀ, ਰੋਕਿਆ ਜਾ ਰਿਹਾ ਸੀ।
ਅਸੀਂ ਟਪਾ ਲਿਆਏ ਆ ਬਾਬਾ ਜੀ, ਅਸੀਂ ਪਿੱਛੋਂ ਟਪਾ ਕੇ ਲਿਆਏ ਆ, ਜਾਣ ਨਹੀਂ ਇਹ ਹਿਮਾਲੀ ਤੋਂ ਹੀ ਟਪਾ ਕੇ ਲਿਆਏ ਆ ਬਾਬਾ ਜੀ।
ਅੱਛਾ ਜੀ, ਕਿੱਧਰੋਂ ਟਪਾ ਕੇ ਲੈ ਕੇ ਆਏ ਜੀ? ਅੱਛਾ ਜੀ,
ਇਹ ਅਸੀਂ ਇੱਧਰ ਹੀ ਆਉਣਾ ਸੀ, ਹਿਮਾਲਿਆ ਜਾਣ ਨਹੀਂ ਦਿੰਦੇ ਸੀ ਉੱਧਰ।
ਅੱਛਾ, ਤੁਸੀਂ ਕਿਸ ਪਰਪਸ ਲਈ ਕੀ ਸੋਚ ਕੇ ਆਏ ਇੱਧਰ?
ਹਾਂਜੀ,
ਕੀ ਸੋਚ ਕੇ ਆਏ ਤੁਸੀਂ ਇੱਧਰ?
ਯੂਨੀਵਰਸਿਟੀ ਨਾਮ ਕੀ, ਅਸੀਂ ਇੱਧਰ ਹੀ ਆਏ ਆ ਬਾਬਿਆਂ ਕੋਲ ਹੀ।
ਬਾਬਿਆਂ ਨੇ ਤੁਹਾਡੇ ਜਿਹੜੇ ਉੱਥੇ ਬਾਬੇ ਨੇ, ਤੁਹਾਡੇ ਜਿਹੜੇ ਜਥੇਦਾਰ ਨੇ, ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਐਸਾ ਕਿ ਚੰਡੀਗੜ੍ਹ ਜਾਣਾ?
ਚੰਡੀਗੜ੍ਹ ਹਿਮਾਲਿਆ ਉੱਥੇ ਜਾਣਾ, ਯੂਨੀਵਰਸਿਟੀ ਆ ਜਿਓ ਘੋੜੇ ਲੈ ਕੇ।
ਅੱਛਾ,
ਉੱਥੇ ਬੰਨ ਨਾਮ ਕੀ ਉਹਨਾਂ ਉਹ ਵੀ ਕਹਿ ਦੇਣ ਬੰਨ ਦੋ, ਉੱਥੇ ਬੰਨ ਵੀ ਸਕਦੇ ਹਾਂ ਅਸੀਂ।
ਨਹੀਂ ਤੁਹਾਡੇ ਫਿਰ ਨਾਲ ਦੇ ਜਿਹੜੇ ਸਿੰਘ ਨੇ ਬਾਕੀ ਫੌਜ ਉਹ ਕਿੱਥੇ ਹੈ?
ਉਹ ਬਾਕੀ ਫੌਜ ਉੱਥੇ ਹੀ ਹੈ ਬਾਬਾ ਜੀ, ਮੈਂ ਇਕੱਲਾ ਆਇਆ ਵਾਂ।
ਅੱਛਾ, ਤੁਹਾਨੂੰ ਡਰ ਨਹੀਂ ਲੱਗਿਆ ਇਕੱਲੇ ਆਂਦੇ ਤਾਂ ਪੁਲਿਸ ਚੱਕ ਰਹੀ ਹੈ?
ਡਰ ਲੱਗਦਾ ਹੀ ਹੈ ਸਾਨੂੰ, ਨਿਹੰਗਾਂ ਨੂੰ ਡਰ ਨਿਹੰਗ ਡਰ ਨਹੀਂ ਸਕਦੇ।
ਹਾਂਜੀ। ਨਹੀਂ ਇਕੱਲੇ ਆ ਗਏ ਇੱਥੇ, ਪੁਲਿਸ ਤਾਂ ਜਿਹੜੇ ਬਾਹਰੋਂ ਬੰਦੇ ਆ ਰਹੇ ਨੇ ਡਿਟੇਨ ਕਰ ਰਹੀ ਹੈ।
ਉਹਦਾ ਪੁਲਿਸ ਆਉਣ ਨਹੀਂ ਦਿੰਦੀ ਸੀ। ਆਹ ਦੇਖੋ ਪਿੱਛੇ ਆ ਇੱਥੋਂ ਕਿਰਪਾਨਾਂ ਦੀ ਹਾਲ, ਸੱਟਾਂ ਹੀ ਵੱਜੀਆਂ ਨੇ ਇੱਧਰ।
ਅੱਛਾ, ਪੁਲਿਸ ਦੀਆਂ ਡਾਂਗਾਂ ਪਈਆਂ ਤੁਹਾਡੇ?
ਹਾਂ, ਡਾਂਗਾ ਪਈਆਂ ਨੇ। ਅਸੀਂ ਕਿਰਪਾਨ ਮਾਰੀ ਸਿੱਧੀ ਨਾ ਪੁਲਿਸ ਵਾਲੇ ਦੀ ਧੌਣ ਤੇ ਵੱਜੀ ਇੱਥੇ ਪਿੱਛੇ।
ਤੇ ਤੁਸੀਂ ਇੱਥੇ ਫਿਰ ਟੱਪ ਕੇ ਆ ਗਏ ਇੱਧਰ ਨੂੰ।
ਹਾਂ, ਟੱਪ ਕੇ ਆ ਗਿਆ ਬਾਬਾ ਜੀ।
ਤੁਹਾਨੂੰ ਯੂਨੀਵਰਸਿਟੀ ਦਾ ਰਸਤਾ ਪਤਾ ਸੀ?
ਹਾਂ, ਸਾਰਾ ਕੁਛ ਪਤਾ ਬਾਬਾ ਜੀ, ਸਾਰਾ ਕੁਛ।
ਤੇ ਹੁਣ ਇੱਥੇ ਆ ਕੇ ਅੱਗੇ ਕਿੱਥੇ ਜਾਓਗੇ?
ਹਈ ਨਾਮ ਤਾਂ ਮੋਰਚੇ ਹੀ ਜਾਣਾ, ਅਜੇ ਧਰਨਾ ਲੱਗਾ।
ਨਾਮ ਕੀ ਤੁਹਾਡਾ?
ਸੁਖਮਨ।
ਅੱਛਾ, ਮਤਲਬ ਤੁਹਾਡੇ ਜਥੇਦਾਰਾਂ ਨੇ ਤੁਹਾਨੂੰ ਹੁਕਮ ਕੀਤਾ ਸੀਗਾ, ਤੁਸੀਂ ਬਿਨਾਂ ਪਰਵਾਹ ਇਕੱਲੇ ਆ ਗਏ।
ਹਾਂਜੀ, ਇਕੱਲੇ ਅਸੀਂ 1.25 ਲੱਖ।
ਜੀ, ਕੀ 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 ਨਾਲ ਲੈ ਕੇ ਆਏ ਹੋ?
ਅਸੀਂ ਨਾਲ ਕੁਛ ਨਹੀਂ ਲਿਆਏ, ਘੋੜਾ ਹੀ ਲਿਆਏ ਆ ਬਸ।
ਅੱਛਾ ਜੀ, ਇਹ ਘੋੜਾ ਤੁਹਾਡਾ ਆਪਣਾ ਹੈ?
ਹਾਂਜੀ, ਆਪਣਾ ਹੀ ਹੈ।
ਕੀ ਨਾਮ ਰੱਖਿਆ ਇਹਦਾ?
ਇਹਦਾ ਬਾਜ।
ਅੱਛਾ, ਤੁਹਾਡੇ ਇਸ਼ਾਰੇ ਤੇ ਚੱਲਦਾ ਇਹ?
ਹਾਂ, ਇਸ਼ਾਰੇ ਚੱਲਦਾ।
ਤੁਸੀਂ ਤੇ ਘੋੜਾ ਦੋਵੇਂ ਜਣੇ ਆ ਗਏ।
ਹਾਂ ਹਾਂਜੀ,
ਤੇ ਰਸਤੇ 'ਚ ਦਿੱਕਤ ਨਹੀਂ ਆਈ? ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਸੀ, ਜਾਮ ਲੱਗੇ ਹੋਏ ਸੀ।
ਅਸੀਂ ਟਪਾ ਲਿਆਏ ਆ, ਗੱਡੀਆਂ ਦੇ ਸ਼ੀਸ਼ੇ ਭੰਨ ਲਿਆਏ ਆ, ਰਾਹ ਦੇ ਗੱਡੀਆਂ ਦੇ ਵਿੱਚੋਂ ਹੀ ਲੰਘਾਤਾ।
ਖਾਲਸੇ ਦਾ ਸਾਰੇ ਪਾਸੇ ਰਾਜ ਹੈ ਜੀ।
ਹਾਂ, ਸਾਰੇ ਪਾਸੇ ਰਾਜ ਏ।
ਤੁਸੀਂ ਕੀ ਕਰਦੇ ਹੁੰਦੇ ਜਥੇ ਦੇ ਵਿੱਚ? ਤੁਸੀਂ ਕੀ ਕਰਦੇ ਹੁੰਦੇ ਆ?
ਅਸੀਂ ਬਾਬਿਆਂ ਨਾਲ ਹੀ ਹੁੰਦੇ। ਨਾਮ ਕਿ ਇੱਕ ਭੁਝੰਗੀ ਇੱਕ ਮੁੰਡਾ ਉੱਥੇ ਰਹਿੰਦਾ, ਉਹ ਘੋੜਿਆਂ ਦੀ ਸੇਵਾ ਕਰਦਾ। ਮੈਂ ਬਾਬਿਆਂ ਨਾਲ ਹੀ ਰਹਿੰਦਾ ਗੰਨਾ ਲੈ ਕੇ।
ਨਹੀਂ ਹੁਣ ਬਾਬੇ ਚਿੰਤਾ ਨਹੀਂ ਕਰਨਗੇ ਸਾਡਾ ਭੁਝੰਗੀ ਸਿੰਘ ਕਿੱਧਰ ਗਿਆ?
ਬਾਬਾ ਜੀ ਨੂੰ ਮੈਂ ਕਹਿ ਕੇ ਆਇਆ, ਬਾਬਾ ਜੀ ਕਹਿੰਦੇ ਨੇ ਉੱਥੇ ਆ ਜਾਓ, ਉੱਥੇ ਚੰਡੀਗੜ੍ਹ ਇਹ ਉੱਥੇ ਯੂਨੀਵਰਸਿਟੀ।
ਨਹੀਂ ਤੁਹਾਨੂੰ ਇੱਥੇ ਰੋਕਿਆ ਨਹੀਂ ਹੈਗਾ ਮੋਹਰੇ ਮਤਲਬ?
ਉਹ ਮੇਰਾ ਕੁਛ ਹੀ ਬਣ ਸਕਦਾ, ਮੇਰੇ ਬਾਬਿਆਂ ਨੇ ਵੀ ਕਹੇ ਨਾਮ ਕਿ ਉੱਥੇ ਕੋਈ ਪੁਲਿਸ ਵਾਲੇ ਨਾ ਜਾਣ ਦਿੱਤੇ, ਉਹਨਾਂ ਨੇ ਠੋਕ ਦੀ ਕੰਡਾ, ਮੈਂ ਨਾ ਜੇਲ੍ਹ ਤੁਰ ਜੀ, ਮੈਂ ਪੈ ਕਰ ਦਾਂਗੇ।
ਅੱਛਾ, ਜੇਲ੍ਹ ਤੋਂ ਡਰ ਨਹੀਂ ਲੱਗਦਾ ਤੁਹਾਨੂੰ?
ਨਾ, ਡਰ ਨਹੀਂ ਲੱਗਦਾ। ਅਸੀਂ ਬਾਬਾ ਜੀ ਅੰਮ੍ਰਿਤਸਰ ਨਾਲ ਵੀ ਬੜੇ ਵੱਡੇ ਨੇ, ਅਸੀਂ ਉਲਟਾ ਬੋਲਦੇ ਸੀ, ਮਾਂ ਭੈਣ ਤੇ ਜਾਂਦੇ ਸੀ।
ਮੇਰੀ ਗੱਲ ਸੁਣ ਸਿੰਘ ਸਾਹਿਬ, ਸਿੰਘ ਸਾਹਿਬ ਅੰਦਰ ਐਂਟਰੀ ਬੰਦ ਹੋ ਗਈ, ਪ੍ਰੋਗਰਾਮ ਖਤਮ ਹੋ ਗਿਆ ਅੰਦਰ।
ਅਸੀਂ ਆ ਜਾਂਗੇ ਮੁੜ ਕੇ ਬਾਬਾ ਜੀ।
ਜੀ, ਤੇ ਹੁਣ ਤੁਹਾਡੇ ਬਾਬਿਆਂ ਨੇ ਤੁਹਾਨੂੰ ਕੋਈ ਫੋਨ ਫਾਨ ਕਰੂਗੇ ਜਾਂ ਕਿਵੇਂ?
ਮੇਰਾ ਫੋਨ ਬੰਦ ਹੋ ਗਿਆ।
ਅੱਛਾ, ਤੇ ਫੋਨ ਚਾਰਜ ਕਰਕੇ ਬਾਬੇ ਤੁਹਾਨੂੰ ਪਤਾ ਕਰਨਗੇ ਤੁਸੀਂ ਕਿੱਥੇ ਆ।
ਹਾਂ, ਮੈਂ ਆਪੇ ਹੀ ਤੁਰ ਜਾਂਗਾ ਉੱਥੇ ਹੀ।
ਅੱਛਾ, ਵਾਪਸ ਇੱਥੋਂ ਆਵੇ ਚੱਲ ਜੂਗੇ?
ਹਾਂ, ਵਾਪਸ।
ਜੇ ਇਹਨਾਂ ਨੇ ਤੁਹਾਨੂੰ ਚੰਡੀਗੜ੍ਹ 'ਚ ਡੱਕ ਲਿਆ ਫਿਰ?
ਚੰਡੀਗੜ੍ਹ ਹਿੰਮਤ ਨਹੀਂ ਹੈ ਡੱਕਣ ਵਾਲੀ।
ਹੂੰ।
ਤਾਂ ਇਹ ਜਿਹੜਾ ਆ ਭੁਜੰਗੀ ਸਿੰਘ ਆ ਜਿਹੜਾ ਆ।
ਹਾਂਜੀ ਬਾਬਾ ਜੀ, ਰੋਕ ਨਹੀਂ ਸਕਦੇ। ਉੱਥੇ ਨਾਮ ਗੱਲ ਹੋਈ ਆ, ਉੱਥੇ ਜਾ ਕੇ ਗੱਲ ਕਰ ਲਓ। ਉਹ ਉੱਥੇ ਉਹ ਦੂਜੇ ਗੇਟ ਤੇ ਉਹਨਾਂ ਨੇ ਫੋਨ ਵੀ ਕੀਤਾ ਇੱਥੇ ਦੋ ਦੋ ਸੇ ਨੰਬਰ ਤੇ।
2 ਨੰਬਰ ਗੇਟ ਤੇ।
ਹਾਂ, ਮੇਰੀ ਗੱਲ ਸੁਣੋ, ਰਿਕੁਐਸਟ ਹੈ, ਅੰਦਰ ਪ੍ਰੋਗਰਾਮ ਖਤਮ ਹੋ ਗਿਆ ਸਾਰਾ, ਤੁਸੀਂ
ਹਾਂ, ਪ੍ਰੋਗਰਾਮ ਖਤਮ ਹੋ ਗਿਆ ਬਾਬਾ ਜੀ। ਉੱਥੇ ਬੈਠੇ ਨਹੀਂ ਕਦੇ ਉੱਥੇ ਮੁੰਡੇ, ਉੱਥੇ ਉਹ ਹੋ ਕੇ ਮੈਂ ਆ ਜਾਣਾ।
ਨਹੀਂ ਵੀਰੇ, ਉਧਰ ਹਜੇ ਆਰਡਰ ਨਹੀਂ ਹੈਗਾ, ਜਿੱਦਾਂ ਆਰਡਰ ਆਊਗਾ ਉਦਾਂ ਲੈ ਜਾਓ।
ਅਰੇ ਮਨਾ ਕਰਿਆ ਉਹਨਾਂ ਨੇ।
ਗੱਲ ਨਹੀਂ ਹੈਗੀ, ਮੈਂ ਜਾ ਸਕਣਾ ਬਾਬਾ ਜੀ।
ਅੱਗੇ ਦੋ ਘੋੜੇ ਵਾਪਸ ਕਰਤੇ ਬੇਟਾ, ਅੱਗੇ ਦੋ ਘੋੜੇ ਆਏ, ਵਾਪਸ ਕਰਤੇ ਸੀ ਦੋ ਘੋੜੇ।
ਸਾਰੇ ਘੋੜੇ ਘੋੜੇ ਦੇ ਆਰਡਰ ਨਹੀਂ ਹੈਗਾ, ਪੈਦਲ ਪੈਦਲ ਜਾ ਸਕਦੇ ਤੁਸੀਂ, ਤੁਹਾਨੂੰ ਮਨਾ ਨਹੀਂ ਕਰਦੇ, ਪੈਦਲ ਤੁਸੀਂ ਜਾ ਸਕਦੇ, ਘੋੜਾ ਇੱਥੇ ਬੰਦ ਆ।
ਉਹਨੇ ਗਏ ਵਾਪਸ। ਉਹ ਕਹਿਣਾ ਮੰਨ ਗਏ, ਬੜਾ ਅੱਛੇ। ਉਹ ਨਿਹੰਗ ਸਿੰਘ ਬੜੇ ਅੱਛੇ ਦੇ ਯਾਰ।
ਬਾਬਾ ਜੀ, ਤੁਸੀਂ ਕਰ ਨਹੀਂ ਸਕਦੇ ਸਾਨੂੰ ਰੋਕ।
ਅਰੇ ਦੋ ਪਹਿਲਾਂ ਆਏ ਤੇ
ਬਾਬਾ ਜੀ, ਰੋਕ ਨਹੀਂ ਸਕਦੇ ਤੁਸੀਂ ਸਾਨੂੰ।
ਬਾਬੇ ਪਹਿਲਾਂ ਦੋ ਚੱਲ ਗਏ, ਉਹ ਬੰਦ ਹੋ ਗਿਆ ਪ੍ਰੋਗਰਾਮ, ਚਲੇ ਗਏ ਤੇ ਉਹ ਉੱਥੇ
ਬੰਦ ਹੋ ਗਿਆ, ਬੰਦ ਹੋ ਗਿਆ, ਅਸੀਂ ਜਾ ਵੀ ਸਕਦੇ ਹਾਂ ਬਾਬਾ ਜੀ।
ਉਹ ਅਸੀਂ ਖਾਲਸਾ ਫੌਜ
ਪਰ
ਉਹ ਮਨਾ ਕਰਿਆ ਨਾ ਉੱਥੇ
ਮਨਾ ਕਰ ਰਹੇ ਸੀ, ਸੈੱਟ ਤੇ ਕਾਲ ਕਰ
ਤਾਂ ਇਹ ਜਿਹੜਾ ਆ
ਮਨਾ ਕੋਈ ਨਹੀਂ ਕਰਦਾ ਬਾਬਾ ਜੀ, ਮਨਾ ਕੋਈ ਨਹੀਂ ਕਰਦਾ। ਉੱਥੇ ਜਾ ਕੇ ਗਾਲਾਂ ਕੱਢਦੇ, ਹੁਣ ਤੁਸੀਂ ਇਹ ਰੋਕੋਗੇ?
ਨਹੀਂ, ਤੁਸੀਂ ਉਹ ਜਿਹੜੇ ਧਰਨਾ ਦੇ ਕੇ ਬੈਠੇ, ਤੁਸੀਂ ਉਹਨਾਂ ਕੋਲ ਜਾ ਕੇ ਫਿਰ ਵਾਪਸ ਚਲੇ ਜਾਣਾ ਹੈ?
ਮੇਰਾ ਮੈਂ ਵਾਪਸ ਤੋਂ ਉਧਰ ਮੋਰਚਾ ਵੇਖ ਕੇ ਮੈਂ ਵਾਪਸ ਆ ਜਾਣਾ। ਮੈਂ ਉੱਥੇ
ਇਹ ਬਾਈ ਕਹਿੰਦੇ ਮੋਰਚਾ ਦੇਖ ਕੇ ਕਹਿੰਦੇ ਵਾਪਸ ਆ ਜਾਣਾ।
ਮੈਂ ਅਸੀਂ ਕਲੀਅਰ ਕਰ ਲਏ ਫਿਰ
ਬਾਪ ਤੇ ਆਣਾ, ਪਰ ਉੱਤੋਂ ਆਰਡਰ ਨਾ ਵੀ
ਆਰਡਰ ਆ ਜਾਂਦੇ, ਕਲੀਅਰ ਕਰ ਲਈ ਅਸੀਂ।
ਜਾ ਕੇ
ਬਾਈ ਤੁਸੀਂ ਮਤਲਬ ਉਮਰ ਕਿੰਨੀ ਤੁਹਾਡੀ?
ਮੇਰੀ ਹੀ ਉਮਰ ਦਾ ਨਹੀਂ ਪਤਾ।
ਕਦੋਂ ਦੇ ਹੋ ਦਲ ਪੰਥ ਦੇ ਵਿੱਚ?
ਮੈਨੂੰ ਛੋਟਾ ਹੁੰਦਾ ਆਇਆ ਸੀ ਮੈਂ। ਮੇਰੇ ਘਰ ਵਾਲੇ ਬਾਹਰ ਨੇ ਕੈਨੇਡਾ, ਮੈਂ ਪੜਿਆ ਕੋਈ ਨਹੀਂ।
ਅੱਛਾ, ਤੇ ਇੱਥੇ ਹੁਣ ਤੁਸੀਂ ਚਲੋ ਤੁਸੀਂ ਤੁਹਾਨੂੰ ਲੱਗਦਾ ਨਹੀਂ ਇਹਨਾਂ ਨਾਲ ਮੈਨੇਜ ਕਰਨਾ ਚਾਹੀਦਾ, ਜਾਂ ਇਹ ਕਹਿ ਰਹੇ ਕਹਿੰਦੇ ਆਰਡਰ, ਇਹ ਕਹਿੰਦੇ ਆਰਡਰ ਨਹੀਂ ਹੈਗੇ ਤੁਹਾਨੂੰ ਭੇਜਣ ਦੇ?
ਉਹਨੇ ਪਹਿਲਾਂ ਦੋ ਬੰਦੇ ਮੰਨ ਗਏ ਬੜੇ ਉਹ ਨਿਹੰਗ ਦੋ, ਉਹ ਵਧੀਆ ਦੋ ਮੰਨ ਗਏ।
ਪਹਿਲਾਂ ਵੀ ਪਹਿਲੇ ਵਾਪਸ ਮੁੜ ਕੇ ਚਲੇ ਗਏ ਜਿਹੜੇ ਹੋਰ ਬੰਦੇ ਆਏ ਸੀਗੇ।
ਉਹ ਚੱਲ ਗਏ ਇੱਥੋਂ ਚੱਲ ਗਏ।
ਬਾਬਾ ਜੀ, ਉਹ ਹੋਰ ਨੇ, ਸਾਡੇ ਦਲ ਦੇ ਕੋਈ ਨਹੀਂ, ਅਸੀਂ ਦੂਜੇ ਦਲ ਦੇ ਆ।
ਉਹ ਕਿਹੜੇ ਦਲ ਦੇ ਜਿਹੜੇ ਗਏ ਆ ਉਹ?
ਮੈਨੂੰ ਕੀ ਪਤਾ ਕਿਹੜੇ ਦਲ ਦੇ ਨੇ।
ਖਾਲਸਾ ਫੌਜਾਂ ਸਾਡੀਆਂ।
ਜੀ ਭਾਜੀ
ਹੋਰ ਯਾਰ ਬੰਦਾ ਸਿੱਖਾਂ ਨੂੰ ਬਲੌਕ ਕਰਦਾ ਮੁੰਡਾ।
ਉਹ ਵੀ ਮੰਨ ਗਏ ਸੀਗੇ, ਤੁਸੀਂ ਵੀ ਮਤਲਬ ਸੈੱਟ ਤੇ ਕਾਲ ਕਲੀਅਰ ਕਰ ਲਈਏ ਫਿਰ, ਪਰ ਹਜੇ ਘੋੜਿਆਂ ਦੀ ਇਜਾਜ਼ਤ ਨਹੀਂ ਹੈਗੀ ਅੰਦਰ ਜਾਣ ਦੀ।
ਘੋੜਾ ਲੈ ਕੇ ਅਸੀਂ ਵਾਪਸ ਆ ਜਾਣਾ, ਤੁਹਾਡੇ ਸਾਹਮਣੇ ਆਵਾਂ, ਤੁਸੀਂ ਨਾਲ ਚੱਲੋ ਬਸ।
ਸਾਨੂੰ ਵੀ ਆਰਡਰ ਹੁਣ ਕੀ ਕਰੀਏ ਯਾਰ?
ਆਰਡਰ ਨਾ ਵੀ ਬਸ।
ਤਾਂ
ਦੇਖ ਦੇਖ ਇੱਥੋਂ ਲੈ ਜਾ ਬੇਟਾ, ਇੱਥੋਂ ਲੈ ਜਾ।
ਇਹ ਜਿਹੜਾ ਦੇਖ ਸਕਦੇ ਹੋ, ਇੱਕ ਭੁਜੰਗੀ ਸਿੰਘ ਜਿਹੜਾ ਕਿ ਯੂਨੀਵਰਸਿਟੀ ਵਿੱਚ ਪਹਿਲਾ ਘੋੜਾ ਲੈ ਕੇ ਐਂਟਰ ਹੋਇਆ ਇਹ, ਤੇ ਜਿਹੜਾ ਇਹ ਦੇਖ ਸਕਦੇ ਇਹਨਾਂ ਨੂੰ ਪੁਲਿਸ ਵਾਲੇ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਰੁਕਿਆ ਨਹੀਂ। ਇਹ ਦੇਖੋ ਸਾਹਮਣੇ ਘੋੜੇ ਨੂੰ ਭਜਾਉਂਦਾ ਹੋਇਆ ਅੰਦਰ ਇਹ ਸਿੰਘ ਜਿਹੜਾ ਆ ਚਲਾ ਜਾਂਦਾ। ਤਾਂ ਹੌਸਲੇ ਕਿਤੇ ਨਾ ਕਿਤੇ ਬੁਲੰਦ ਨੇ, ਕਿਉਂਕਿ ਇਹਨਾਂ ਦਾ ਦਲ ਪੰਥ ਹੈ। ਦਲ ਪੰਥ ਦੇ ਨੇ ਵੀ ਕਿਹਾ ਸੀਗਾ ਕਿ ਨਿਹੰਗ ਸਿੰਘ ਜਿਹੜੇ ਯੂਨੀਵਰਸਿਟੀ ਵਿੱਚ ਆਉਣਗੇ, ਤਾਂ ਕੁਝ ਕੁ ਨਿਹੰਗ ਸਿੰਘ ਜਿਹੜੇ ਪਹੁੰਚ ਗਏ। ਤਾਂ ਇਸੇ ਤਰੀਕੇ ਦੇ ਨਾਲ ਤਸਵੀਰਾਂ ਹੋਰ ਵੀ ਬਹੁਤ ਸਾਰੀਆਂ ਨੇ ਜੋ ਯੂਨੀਵਰਸਿਟੀ ਦੀਆਂ ਅੱਜ ਵਿਸ਼ਾਲ ਧਰਨੇ ਦੀਆਂ ਦਿਖਾ ਰਹੇ ਹਾਂ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਅਸੀਂ ਹਮੇਸ਼ਾ ਦੇਖਿਆ, ਜਦੋਂ ਵੀ ਪੰਜਾਬ ਤੇ ਗੱਲ ਆਈ ਹੈ, ਜਦੋਂ ਵੀ ਪੰਜਾਬੀਆਂ ਤੇ ਗੱਲ ਆਈ ਹੈ, ਜਦੋਂ ਵੀ ਪੰਜਾਬੀਅਤ ਤੇ ਗੱਲ ਆਈ ਹੈ, ਪੰਜਾਬੀ ਹਮੇਸ਼ਾ ਫਰੰਟ ਲਾਈਨ ਤੇ ਆ ਕੇ ਪੰਜਾਬ ਦਾ ਸਾਥ ਦਿੱਤਾ ਹੈ। ਅਸੀਂ ਹੜ੍ਹਾਂ ਦੇ ਅੰਦਰ ਵੀ ਦੇਖਿਆ, ਜਿਸ ਤਰ੍ਹਾਂ ਪੰਜਾਬ ਨੇ ਪੰਜਾਬ ਦਾ ਸਾਥ ਦਿੱਤਾ, ਪੰਜਾਬ ਦੀ ਸਪੋਰਟ ਕੀਤੀ, ਲੋਕ ਹੈਰਾਨ ਰਹਿ ਗਏ। ਤੇ ਅੱਜ ਤੁਸੀਂ ਦੇਖੋ ਕਿ ਇੱਕ ਛੋਟਾ ਜਿਹਾ ਬੱਚਾ ਹੈ, ਨਿਹੰਗ ਸਿੰਘ ਹੈ, ਗੁਰੂ ਦਾ ਛੋਟਾ ਜਿਹਾ ਸਿੰਘ ਹੈ। ਬਾਬਿਆਂ ਨੇ ਹੁਕਮ ਦਿੱਤਾ ਕਿ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਪਹੁੰਚਣਾ ਹੈ ਤੇ ਉਹ ਬੱਚਾ ਸਾਰੀਆਂ ਰੁਕਾਵਟਾਂ ਖਤਮ ਕਰਕੇ, ਡੰਡੇ ਖਾ ਕੇ, ਸਾਰੇ ਬਾਰਡਰ ਤੋੜ ਕੇ ਬਹੁਤ ਜ਼ਿਆਦਾ ਪੁਲਿਸ ਵਾਲਿਆਂ ਨੇ ਰੋਕਿਆ ਵੀ, ਲੇਕਿਨ ਕੀ ਹੋਇਆ? ਆਖਰਕਾਰ ਆਪਣੇ ਘੋੜੇ ਦੇ ਉੱਤੇ ਉਹ ਪੰਜਾਬ ਯੂਨੀਵਰਸਿਟੀ ਪਹੁੰਚ ਗਿਆ, ਉਹ ਚੰਡੀਗੜ੍ਹ ਪਹੁੰਚ ਗਿਆ। ਇਹ ਗੁਰੂ ਦੇ ਸਿੰਘ ਨੇ, ਇਹ ਗੁਰੂ ਦੇ ਸਿੱਖ ਨੇ, ਇਹਨਾਂ ਨੂੰ ਡਰ ਕਿਸੇ ਚੀਜ਼ ਦਾ ਲੱਗਦਾ ਹੀ ਨਹੀਂ। ਅਗਰ ਅਸੀਂ ਇਹ ਚੀਜ਼ਾਂ ਸਿੱਖਾਂ ਦੇ, ਅਸੀਂ ਸਿੱਖ ਸਰਦਾਰਾਂ ਨੂੰ ਜਾਣਦੇ ਹਾਂ, ਅਸੀਂ ਉਹਨਾਂ ਦੀ ਬਹਾਦਰੀ ਦੇ ਕਿੱਸੇ ਵੀ ਸੁਣੇ, ਲੇਕਿਨ ਅਸੀਂ ਜਦੋਂ ਉਹਨਾਂ ਦੇ ਬੱਚਿਆਂ ਦੇ ਅੰਦਰ ਉਹ ਝਲਕ ਦੇਖਦੇ ਹਾਂ ਤੇ ਉਹ ਜਿਹੜਾ ਯਕੀਨ ਹੈ, ਉਹ ਜਿਹੜਾ ਇੱਕ ਯਕੀਨ ਹੁੰਦਾ, ਉਹ ਬਹੁਤ ਜ਼ਿਆਦਾ ਪੁਖਤਾ ਹੋ ਜਾਂਦਾ ਹੈ ਕਿ ਵਾਕਈ ਸਿੱਖ ਸਰਦਾਰ ਇੰਨੇ ਬਹਾਦਰ ਤੇ ਇੰਨੇ ਨਿਡਰ ਸੀ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।